ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਗੁਰੂ ਰੂਪ ਖਾਲਸਾ ਜੀਓ, ਨਾ ਕੋ ਮੂਰਖ ਨਾ ਕੋ ਸਿਆਣਾ, ਵਰਤੇ ਸਭ ਕਿਛ ਤੇਰਾ ਭਾਣਾ। ਜਿਹੜੀਆਂ ਖਬਰਾਂ ਆਉਂਦੀਆਂ, ਪਾਠੀ ਗ੍ਰੰਥੀ ਕਹਿੰਦੇ ਬਹੁਤ ਦੁਖੀ ਨੇ ਕਿਉਂਕਿ ਤਨਖਾਹਾਂ ਬਹੁਤ ਘੱਟ ਨੇ। ਤਨਖਾਹ ਪਾਠੀਆਂ ਦੀ ਹੋਣੀ ਚਾਹੀਦੀ ਹੈ ਘੱਟੋ ਘੱਟ 15,000 ਤਾਂ ਘੱਟੋ ਘੱਟ ਹੋਣੀ ਚਾਹੀਦੀ ਹੈ ਛੋਟੇ ਤੋਂ ਛੋਟੇ ਗੁਰਦੁਆਰੇ ਵਿੱਚ ਵੀ। ਪਰ ਜੇ ਅਸੀਂ ਗੁਰਮਤਿ ਦੀ ਕਸਵੱਟੀ 'ਤੇ ਦੇਖੀਏ ਤਾਂ ਫਿਰ ਘੱਟ ਤਨਖਾਹ ਦੁੱਖਾਂ ਦਾ ਕਾਰਨ ਨਹੀਂ ਹੈ। ਗੁਰੂ ਸਾਹਿਬ ਬਚਨ ਕਰਦੇ ਨੇ, ਦੁਕਿਰਤ ਸੁਕਿਰਤ ਥਾਰੋ ਕਰਮ ਰੀ। ਮਾੜੇ ਕੰਮ ਕਰੋਗੇ ਤਾਂ ਦੁੱਖ ਮਿਲਣਗੇ, ਚੰਗੇ ਕੰਮ ਕਰੋਗੇ ਤਾਂ ਸੁੱਖ ਮਿਲਣਗੇ। ਇਹ ਜਿਹੜੇ ਸੁੱਖ ਨੇ ਦੁੱਖ ਨੇ, ਇਹ ਮਾੜੇ ਚੰਗੇ ਕਰਮਾਂ ਦੇ ਆ, ਧਨ ਦੇ ਨਾਲ ਇਹਨਾਂ ਦਾ ਕੋਈ ਬਹੁਤਾ ਸੰਬੰਧ ਨਹੀਂ ਹੈ। ਕਿਉਂਕਿ ਧਨ ਤਾਂ ਸਾਡੇ ਕੋਲ ਜਿੰਨਾ ਆਉਂਦਾ ਅਸੀਂ ਆਪਣਾ ਖਰਚਾ ਉਹੋ ਜਿਹਾ ਵਧਾ ਲੈਂਦੇ ਹਾਂ। ਜਿਹੜਾ 500 ਰੁਪਏ ਦਿਹਾੜੀ ਲੈਂਦਾ ਉਹ ਵੀ ਟਾਈਮ ਉਵੇਂ ਹੀ ਪਾਸ ਕਰਦਾ, ਜਿਹੜਾ 5000 ਦਿਹਾੜੀ ਲੈਂਦਾ ਔਖਾ ਉਹ ਵੀ ਆ, ਕਿਉਂਕਿ ਉਸ ਨੇ ਉਸ ਦਾ ਆਪਣਾ ਲਾਈਫ ਸਟਾਈਲ 5000 ਦੇ ਹਿਸਾਬ ਨਾਲ ਬਣਾ ਲਿਆ, ਉਸਨੇ 500 ਦੇ ਨਾਲ ਹੀ ਸੈੱਟ ਕਰ ਲਿਆ। ਜਿਵੇਂ ਕਹਿੰਦੇ ਆ ਸਿਆਣਾ ਬੰਦਾ ਚਾਦਰ ਦੇਖ ਕੇ ਪੈਰ ਪਸਾਰਨੇ ਚਾਹੀਦੇ ਨੇ। ਸੋ ਹੁਣ ਤੁਸੀਂ ਕਹੋਗੇ ਫਿਰ ਪਾਠੀ ਮਾੜਾ ਕਿਹੜਾ ਕੰਮ ਕਰਦੇ ਆ, ਜਿਹੜਾ ਉਹ ਤਾਂ ਸਾਰੀ ਦਿਹਾੜੀ ਬਾਣੀ ਪੜ੍ਹਦੇ ਨੇ, ਸਾਰੇ ਨਿਤਨੇਮ ਕਰਦੇ ਨੇ, ਤੜਕੇ ਉੱਠਦੇ ਨੇ, ਉਹ ਤਾਂ ਚੰਗਾ ਕੰਮ ਕਰਦੇ ਨੇ। ਮੈਂ ਵੀ ਪਾਠੀ ਹਾਂ, ਕਿਉਂਕਿ ਅਸੀਂ ਗੁਰੂ ਨਾਨਕ ਦੀ ਸਿੱਖੀ ਨੂੰ ਭੁੱਲ ਚੁੱਕੇ ਹਾਂ। ਅਲੋਪ ਹੋ ਗਈ ਗੁਰੂ ਨਾਨਕ ਨੇ ਜਿਹੜੀ ਸਾਨੂੰ ਸਿੱਖੀ ਸਿਖਾਈ ਗੁਰੂਆਂ ਨੇ, ਉਹ ਸਿੱਖੀ ਨੂੰ ਅਸੀਂ ਛੱਡ ਚੁੱਕੇ ਹਾਂ, ਅਲੋਪ ਹੋ ਗਈ। ਅੱਜ ਜਿਹੜੀ ਸਿੱਖ ਅਸੀਂ ਸਾਂਭੀ ਹੋਈ ਆ, ਇਹ ਅਸੀਂ ਆਪਣੀ ਮਨ ਮਰਜ਼ੀ ਦੀ ਸਿੱਖੀ ਬਣਾਈ ਹੋਈ ਆ।
ਬਾਣੀ ਪੜ੍ਹਨ ਦਾ ਜਿਹੜਾ ਤਰੀਕਾ ਬਹੁਤ ਗਲਤ ਚੱਲ ਰਿਹਾ। ਸਹਿਜ ਪਾਠ ਪਾਠੀ ਕਰਦੇ ਨੇ, ਕਿੰਨਾ ਸਮਾਂ ਲਾਉਂਦੇ ਨੇ, 25 ਘੰਟੇ 30 ਘੰਟੇ 'ਚ, ਜਦੋਂ ਕਿ ਸਹਿਜ ਪਾਠ ਨੂੰ 72 ਘੰਟੇ ਲੱਗਣੇ ਚਾਹੀਦੇ ਨੇ। ਹਾਲਾਂਕਿ ਇਹਦੇ 'ਚ ਪਾਠੀਆਂ ਦਾ ਇਕੱਲਿਆਂ ਦਾ ਕਸੂਰ ਨਹੀਂ, ਸਾਡਾ ਸਾਰਾ ਸਮਾਜ ਹੀ ਕੁਰਾਹੇ ਪੈ ਗਿਆ। ਨਾ ਤਾਂ ਪੂਰਾ ਸਮਾਂ ਮਿਲਦਾ ਪਾਠ ਕਰਨ ਵਾਸਤੇ, ਨਾ ਪੂਰੀ ਭੇਟਾ ਮਿਲਦੀ ਆ। ਹੁਣ ਪਾਠ ਨੂੰ ਸੋਚੋ, ਇੱਕ ਪਾਠੀ ਇੱਕ ਦਿਹਾੜੀ 'ਚ ਸਿਰਫ 5 ਘੰਟੇ ਵੱਧ ਤੋਂ ਵੱਧ ਪਾਠ ਕਰ ਸਕਦਾ ਜੇ ਸਹੀ ਢੰਗ ਨਾਲ ਕਰਨਾ ਹੋਵੇ। 72 ਘੰਟੇ ਚਾਹੀਦੇ ਨੇ ਤਾਂ ਇਹਦਾ ਮਤਲਬ 16 ਦਿਨਾਂ ਦਾ ਪਾਠ ਰੱਖਣਾ ਪਵੇਗਾ, ਕਿਉਂਕਿ 16ਵਾਂ ਦਿਨ ਉਸ ਦਿਨ ਤਾਂ ਭੋਗ ਪਾਉਣਾ, ਉਸ ਦਿਨ ਬਾਣੀ ਪੜ੍ਹਨੀ ਹੋਣੀ। ਪਹਿਲੇ ਦਿਨ ਜਿੱਦਣ ਆਰੰਭ ਕਰਨਾ ਉਦਣ ਵੀ ਅੱਧਾ ਦਿਨ ਬੀਤ ਜਾਂਦਾ ਆਰੰਭ ਕਰਦਿਆਂ ਨੂੰ, ਬਾਕੀ 14.5 ਦਿਨ ਰਹਿ ਗਏ। 5 ਘੰਟੇ ਰੋਜ਼ ਪਾਠ ਕਰੇਗਾ ਤਾਂ 14.5 ਘੰਟੇ 'ਚ ਤਾਂ 72 ਘੰਟੇ ਪਾਠ ਹੋਵੇਗਾ। ਇਹ ਸਹੀ ਮਰਿਆਦਾ ਵਾ, 1 ਘੰਟੇ 'ਚ 20 ਅੰਗ ਪੜ੍ਹਨੇ। ਪਰ ਪਾਠੀਆਂ ਨੂੰ ਮਜਬੂਰੀ ਬਸ ਕਹਿ ਲਓ, ਸਾਰਾ ਸਮਾਜ ਸਾਡਾ ਕੁਰਾਹੇ ਪੈ ਗਿਆ। 25 ਘੰਟੇ 'ਚ 30 ਘੰਟੇ 'ਚ, ਕਿਉਂਕਿ 7 ਦਿਨਾਂ ਦਾ ਪਾਠ ਹੁੰਦਾ, 1.5 ਦਿਨ ਵਿੱਚੋਂ ਨਿਕਲ ਗਿਆ, 5.5 ਦਿਨ ਰਹਿ ਗਏ। 14.5 ਦਿਨਾਂ ਦਾ ਕੰਮ ਜਦੋਂ 5.5 ਦਿਨਾਂ ਵਿੱਚ ਕਰਾਂਗੇ ਤਾਂ ਉਹਦੀ ਸਪੀਡ ਕਿੰਨੀ ਵਧਾਉਣੀ ਪਵੇਗੀ। ਮਰਿਆਦਾ ਵਿੱਚ ਤਾਂ ਲਿਖਿਆ ਬਾਣੀ ਤੇਜ਼ ਨਹੀਂ ਪੜ੍ਹਨੀ, ਬਾਣੀ ਦਾ ਨਿਰਾਦਰ ਹੈ। ਫਿਰ ਬਾਣੀ ਦਾ ਨਿਰਾਦਰ ਕਰਕੇ ਅਸੀਂ ਸੁੱਖ ਕਿੱਥੋਂ ਭਾਲਦੇ ਹਾਂ? ਮੇਰੇ ਕਹਿਣ ਦਾ ਮਤਲਬ ਸਾਨੂੰ ਢੰਗ ਤਰੀਕਾ ਬਦਲਣਾ ਪਵੇਗਾ। ਮੈਂ ਇਹ ਵੀ ਕਹਿਣ ਤੋਂ ਸੰਕੋਚ ਨਹੀਂ ਕਰਾਂਗਾ, ਜਿੰਨੇ ਇੰਨੇ ਤੇਜ਼ ਪਾਠ ਅਸੀਂ ਕਰਦੇ ਹਾਂ, ਨਾ ਪੜ੍ਹਨ ਵਾਲੇ ਨੂੰ ਫਾਇਦਾ, ਨਾ ਕਰਾਉਣ ਵਾਲੇ ਨੂੰ ਫਾਇਦਾ, ਕਿਉਂਕਿ ਮਰਿਆਦਾ ਤੋਂ ਬਿਨਾਂ ਤਾਂ ਗੁਰੂ ਸਾਹਿਬ ਜਵਾਬ ਹੀ ਦੇ ਗਏ। ਉਹ ਕਹਿੰਦੇ ਰਹਿਤ ਬਿਨਾਂ ਨਾ ਸਿੱਖ ਕਹਾਵੇ, ਤਾਂ ਸਿੱਖ ਮੰਨਣ ਨੂੰ ਤਿਆਰ ਨਹੀਂ, ਫਾਇਦੇ ਵਾਲੀ ਤਾਂ ਗੱਲ ਹੀ ਬਹੁਤ ਦੂਰ ਚਲੀ ਗਈ। ਸੋ ਇਹ ਸਾਡਾ ਤਰੀਕਾ ਬਾਣੀ ਪੜ੍ਹਨ ਦਾ ਬਹੁਤ ਗਲਤ ਚੱਲ ਪਿਆ। ਨਕਲੀ ਸੰਤਾਂ ਨੇ ਬਿਜ਼ਨਸ ਬਣਾ ਲਿਆ, ਪਾਠ ਕਰਾਉਣ ਵਾਲਿਆਂ ਤੋਂ ਪੈਸੇ ਲੈ ਲੈਂਦੇ ਨੇ। ਸਹਿਜ ਪਾਠ ਕਰਨਾ 25-30 ਹਜ਼ਾਰ ਲੈ ਲਿਆ, ਗਾਹਾਂ ਪਾਠੀ ਨੂੰ 3-4 ਹਜ਼ਾਰ ਦੇ ਤਾ, ਇਹ ਬਿਜ਼ਨਸ ਬਣ ਗਏ। ਪਾਠੀ ਵੀ ਫਸ ਗਿਆ, ਤੇਜ਼ ਬਾਣੀ ਪੜ੍ਹੂਗਾ, ਦੁੱਖਾਂ 'ਚ ਪਊਗਾ। ਭਲਾ ਤਾਂ ਉਹਦਾ ਵੀ, ਠੇਕੇਦਾਰ ਦਾ ਵੀ ਨਹੀਂ ਹੋਣਾ ਜਿਹਨੇ ਡੇਰੇ ਵਾਲੇ ਦਾ।
ਭਲਾ ਉਹਦਾ ਵੀ ਨਹੀਂ ਹੋਣਾ, ਕਿਉਂਕਿ ਉਹਨੇ ਵੀ ਨਜਾਇਜ਼ ਮਾਇਆ ਇਕੱਠੀ ਕੀਤੀ ਆ। ਸੋ ਇਹ ਸਾਡਾ ਸਿੱਖ ਸਮਾਜ ਕੁਰਾਹੇ ਪੈ ਗਿਆ। ਸਿੱਖੀ ਜਿਹੜੀ ਸਾਨੂੰ ਗੁਰੂਆਂ ਨੇ ਸਿਖਾਈ, ਉਸ ਤੋਂ ਅਸੀਂ ਦੂਰ ਚਲੇ ਗਏ। ਅਖੰਡ ਪਾਠ 3 ਦਿਨ 3 ਰਾਤਾਂ ਵਿੱਚ ਕਰਨਾ ਚਾਹੀਦਾ, ਅਸੀਂ ਕਰਦੇ ਹਾਂ 2 ਰਾਤਾਂ 2 ਦਿਨ ਵਿੱਚ। ਜਦੋਂ ਸ਼ਾਮ ਨੂੰ, ਆਥਣ ਨੂੰ, ਸਵੇਰ ਨੂੰ ਸਪੀਕਰ ਲੱਗਦਾ, ਉਸ ਵੇਲੇ ਸਹੀ ਮਰਿਆਦਾ ਚੱਲ ਪੈਂਦੀ ਆ। ਸਪੀਕਰ ਦੇ ਵਿੱਚ ਤਾਂ 20-22 ਅੰਗੀ ਪੜ੍ਹ ਹੁੰਦੇ ਨੇ, ਪਰ ਜਿਹੜੀਆਂ ਦੂਜੀਆਂ ਡਿਊਟੀਆਂ ਫਿਰ ਉੱਥੇ 70-80 ਅੰਗ ਪੜ੍ਹਨੇ ਪੈਂਦੇ ਨੇ, ਉੱਥੇ ਮਰਿਆਦਾ ਭੰਗ ਹੋ ਜਾਂਦੀ ਆ। ਮੈਂ ਫੇਰ ਕਹੂੰਗਾ ਵੀ ਇਹ ਪਾਠ ਕਰਾਉਣ ਦਾ ਨਾ ਕਰਨ ਵਾਲਿਆਂ ਨੂੰ ਫਾਇਦਾ, ਨਾ ਕਰਾਉਣ ਵਾਲਿਆਂ ਨੂੰ ਫਾਇਦਾ। ਜੇ 72 ਘੰਟੇ 'ਚ ਪਾਠੀ, ਮੈਂ ਹੁਣ 450 ਪਾਠ ਐਸਾ ਕੀਤਾ ਜਿਹੜਾ ਮੈਂ 35-36 ਘੰਟੇ 'ਚ ਕੀਤਾ। ਆਪ ਆਰੰਭ ਕੀਤਾ, ਆਪ ਹੀ ਭੋਗ ਪਿਆ, ਸਾਰਾ ਪਾਠ ਬੋਲ ਕੇ ਕੀਤਾ, ਕਿਸੇ ਹੋਰ ਪਾਠੀ ਨੇ ਇੱਕ ਪੰਕਤੀ ਨਹੀਂ ਪੜ੍ਹੀ। ਮੈਨੂੰ ਲੋਕ ਬੜੀ ਵਡਿਆਈ ਕਰਦੇ ਸੀ, ਬੜਾ ਵਧੀਆ ਪਾਠ ਕਰਦਾ, ਬੜੀ ਵਧੀਆ ਪਾਠ ਕਰਦਾ, 100 ਵਿੱਚੋਂ 100 ਹੀ ਨੰਬਰ ਦਿੰਦੇ ਸੀ। ਪਰ ਅੱਜ ਮੈਨੂੰ ਸਮਝ ਆਈ ਹੈ, ਨਹੀਂ, ਸਿਰਫ 15-20 ਮਿੰਟ ਨੰਬਰ ਦਾ ਮੈਂ ਹੱਕਦਾਰ ਸੀ। ਜੇ 100 ਨੰਬਰ ਲੈਣਾ ਸੀ ਤਾਂ ਮੈਨੂੰ 72 ਘੰਟੇ ਲਾਉਣੇ ਚਾਹੀਦੇ ਸੀ। ਸੋ ਐਸੇ ਪ੍ਰਚਾਰ ਦੀ ਲੋੜ ਵਾ ਅੱਜ ਸਿੱਖ ਸਮਾਜ ਨੂੰ ਇਸ ਕਰਮਕਾਂਡ ਦੇ ਖੂਹ ਵਿੱਚੋਂ ਕੱਢਣ ਵਾਸਤੇ ਅਸੀਂ ਤਾਂ ਕੋਸ਼ਿਸ਼ ਕਰ ਰਹੇ ਹਾਂ, ਜਿੰਨਾ ਕੁ ਸਾਨੂੰ ਗਿਆਨ ਗੁਰੂ ਨੇ ਬਖਸ਼ਿਆ। ਸਾਡੀ ਸਹਾਇਤਾ ਕਰੋ। ਜੇ ਤੁਹਾਨੂੰ ਸਾਡਾ ਪ੍ਰਚਾਰ ਚੰਗਾ ਲੱਗਦਾ, ਅਸੀਂ ਇਸ ਪ੍ਰਚਾਰ ਨੂੰ ਹੋਰ ਤੇਜ਼ੀ ਨਾਲ ਕਰਾਂਗੇ। ਕਮੈਂਟ ਬਾਕਸ ਦੇ ਵਿੱਚ ਸਕੈਨਰ ਹੈ, ਥੋੜ੍ਹੀ ਬਹੁਤੀ ਸਹਾਇਤਾ ਜੇ ਕਰ ਸਕਦੇ ਹਾਂ ਤਾਂ ਜ਼ਰੂਰ ਕਰੋ, ਕਿਉਂਕਿ ਅਸੀਂ ਇਸ ਪ੍ਰਚਾਰ ਨੂੰ, ਜਿਹੜੀ ਗੁਰੂਆਂ ਨੇ ਸਾਨੂੰ ਸਿੱਖੀ ਸਿਖਾਈ, ਉਹ ਸਿੱਖੀ ਨੂੰ ਲੋਕਾਂ ਦੇ ਸਾਹਮਣੇ ਰੱਖਣਾ ਚਾਹੁੰਦੇ ਹਾਂ, ਰੱਖਾਂਗੇ। ਆ ਜਿਹੜਾ ਕਰਮ ਕਾਂਡਾਂ 'ਚ ਅਸੀਂ ਫਸ ਗਏ, ਨਾ ਕੀਰਤਨ ਕਿਸੇ ਮਰਿਆਦਾ 'ਚ, ਨਾ ਪਾਠ ਕਿਸੇ ਮਰਿਆਦਾ 'ਚ, ਬਾਕੀ ਆ ਦੂਜਾ ਪ੍ਰਭਾਤ ਫੇਰੀਆਂ, ਨਗਰ ਕੀਰਤਨ, ਲੜੀਆਂ, ਇਹ ਸਾਰੇ ਕਰਮ ਕਾਂਡ ਚੱਲ ਪਏ। ਗੁਰੂ ਤਾਂ ਸਿਰਫ ਸਿਮਰਨ ਕਰਨ ਵਾਸਤੇ ਕਹਿੰਦਾ। ਸਵੇਰ ਦੇ ਨਿਤਨੇਮ ਦਾ ਹੁਕਮ ਗੁਰੂ ਸਾਹਿਬ ਕਰਦੇ ਨੇ। ਗੁਰਬਾਣੀ ਵਿੱਚ ਸਵੇਰੇ ਪਰਮਾਤਮਾ ਦਾ ਨਾਮ ਜਪਣ ਵਾਸਤੇ ਕਹਿ ਰਹੇ ਨੇ। ਦਿਨ ਚੜ੍ਹੇ ਕਹਿੰਦੇ ਗੁਰਬਾਣੀ ਗਾਓ, ਪਰ ਕੰਮ ਉਲਟ ਚੱਲੇ ਹੋਏ ਨੇ। ਸੋ ਅਸੀਂ ਇਸ ਪ੍ਰਚਾਰ ਨੂੰ ਅੱਗੇ ਵਧਾਉਣਾ, ਜੇ ਹੋ ਸਕੇ ਤਾਂ ਸਾਡੇ ਜ਼ਰੂਰ ਸਹਾਇਤਾ ਕਰਨੀ। ਹੋਈਆਂ ਬੇਅੰਤ ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।